ਇੱਕ ਮਿਤੀ 14 ਮਾਰਚ ਦੀ ਰਾਤ ਨੂੰ ਇਕ ਲੋਧਿਆਣਾਇ ਕਾਫੀ ਸੈਂਸੇਸ਼ਨਲ ਜਿਹਾ ਇਨਸੀਡੈਂਟ ਹੋਇਆ ਕੋਚਰ ਮਾਰਕੀਟ ਦੇ ਏਰੀਆ 'ਚ ਜਦੋਂ ਇੱਕ ਗੱਡੀ ਗੱਡੀ ਸਨੇਚਿੰਗ ਦਾ ਇਨਸੀਡੈਂਟ ਸੀਗਾ ਜਿਸ ਵਿੱਚ ਇੱਕ ਲੇਡੀ ਕਾਰ 'ਚ ਬੈਠੀ ਸੀ ਉਸ ਨੂੰ ਚਾਰ ਮੁੰਡਿਆਂ ਨੇ ਇੱਕੋ ਦਾ ਮਾਰ ਕੇ ਉਹਦਾ ਹਸਬੰਦ ਉੱtre ਹੀ ਸੀਗਾ ਕੋਈ ਸਮਾਨ ਲੈਣ ਮੈਡੀਕਲ ਸ਼ਾਪ ਤੋਂ ਤਾ ਉਹਨੂੰ ਗੱਡੀ ਦੀ ਭਜਾ ਕੇ ਲੈ ਜਾਣ ਦੀ ਵਿਦ ਲਪਝਾ ਕੇ ਲੈ ਗਏ ਤੇ ਬੰਦੇ ਨੇ ਆਪਦੀ ਲੇਡੀ ਜੋ ਹੈ ਉਸ ਨੂੰ ਰੈਸਕਿਊ ਕਰ ਲਿਆ ਪਰ ਅਨਫੋਰਚਨਟਲੀ ਗੱਡੀ ਉਹਦੀ ਨਾਲ ਹੀ ਉਹ ਸਨੈਚ ਕਰਕੇ ਲੈ ਗਏ ਸੀਗੇ। ਜੋ ਇਨਸੀਡੈਂਟ ਕਾਫੀ ਸੈਂਸੇਸ਼ਨਲ ਸੀਗਾ ਕਾਫੀ ਮਤਲਬ ਕਿ ਲੋਕਾਂ 'ਚ ਉਹ ਵੀ ਸੀਗਾ ਵੀ ਹਾਂਜੀ ਕਾਫੀ ਇੱਕ ਛੋਟਾ ਜਿਵੇਂ ਡਰ ਦਾ ਮਾਹੌਲ ਵੀ ਬਣਿਆ ਸੀ। ਪਰ ਐਜ਼ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਮਾਨਯੋਗ ਡੀਸੀਪੀ ਸਾਹਿਬ ਜਸਕਰਨਜੀਤ ਸਿੰਘ ਤੇਜਾ ਜੀ ਸਾਡੇ ਮਾਨਯੋਗ ਏਡੀਸੀਪੀ 3 ਪਹਿਲਾ ਰਮਨਦੀਪ ਸਿੰਘ ਪੁੱਲਰ ਸਰ ਹੁਣ ਗੁਰਪ੍ਰੀਤ ਕੌਰ ਪੁਰੇਵਾਲ ਮੈਮ ਆ ਸਾਰਿਆਂ ਨੇ ਲਗਾਤਾਰ ਅਸੀਂ ਮਤਲਬ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਲਗਾਤਾਰ ਅਫਰਟ ਕਰ ਰਹੇ ਸੀ ਐਸਐਚਓ ਡਿਵੀਜ਼ਨ 5 ਇੰਚਾਰ ਚੌਂਕੀ ਕੋਚਰ ਮਾਰਕੀਟ ਵਿਦ ਮੀ ਤੇ ਅਸੀਂ ਲਗਾਤਾਰ ਇਹਨਾਂ ਨੂੰ ਫੜਨ ਲਈ ਇਹਨਾਂ ਨੂੰ ਸੋਰਸ ਲਗਾ ਕੇ ਇਹਨਾਂ ਨੂੰ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਫਾਈਨਲੀ ਅਸੀਂ ਇਹਨਾਂ ਦੇ ਮੇਨ ਅਕਿਊਜ਼ ਨੂੰ 5 ਤਰੀਕ ਨੂੰ ਨੈਬ ਕੀਤਾ ਇਹਦਾ ਨਾਮ ਹੈਗਾ ਜੀ ਗੁਰਦੇਵ ਸਿੰਘ ਉਰਫ ਗੈਰੀ ਇਹ ਤੇ ਇਹਦਾ ਇੱਕ ਨਾਲ ਹੈਗਾ ਹਰਦੇਵ ਸਿੰਘ ਉਰਫ ਸ਼ੇਰੀ ਇਹ ਦੋਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਾਸੀ ਨੇ ਇਹਨਾਂ ਦੀ ਜਦੋਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਗਈ ਇਹਨਾਂ ਨੂੰ ਇਸ ਇਨਸੀਡੈਂਟ ਬਾਰੇ ਅੱਗੇ ਫਰਦਰ ਕੁਐਸਚਨ ਕੀਤਾ ਗਿਆ ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਜੋ ਹੈ ਗੈਂਗ ਟਾਈਪ ਬਣਾਇਆ ਹੋਇਆ ਗਰੁੱਪ ਇਹਨਾਂ ਦਾ ਕੰਮ ਹੀ ਇਹ ਹੈ ਵੀ ਜਿਵੇਂ ਗੱਡੀ ਚੋਰੀ ਕੀਤੀ ਜਾਂ ਇਸ ਟਾਈਪ ਦੀ ਕੋਈ ਸਨੇਚਿੰਗ ਕੀਤੀ ਉਸ ਗੱਡੀ ਨੂੰ ਇਹ ਵਾਰਦਾਤ ਜਿਵੇਂ ਇੱਕ ਦੋ ਵਾਰਦਾਤਾਂ ਲਈ ਵਰਤੇ ਇਹਨਾਂ ਨੇ ਫਿਰ ਇਹ ਗੱਡੀ ਖੁਰਦ-ਬੁਰਦ ਕਰ ਦਿੰਦੇ ਆ ਖੁਰਦ-ਬੁਰਦ ਕਰਨ ਦਾ ਤਰੀਕਾ ਵੀ ਅੱਗੇ ਸਕ੍ਰੈਪ ਚ ਜਿਹੜੀ ਹੈਗੇ ਇਹ ਗੱਡੀ ਨੂੰ ਜਿਵੇਂ ਕਟਿੰਗ ਵਗੈਰਾ ਕਰਕੇ ਸਕ੍ਰੈਪ ਚ ਵੇਚ ਦਿੰਦੇ ਆ ਤਾਂ ਇਸ ਵਿੱਚ ਅਸੀਂ ਫੂਲ ਪ੍ਰੂਫ ਇਨਵੈਸਟੀਗੇਸ਼ਨ ਕਰਨ ਲਈ ਪਹਿਲੇ ਇਹਨਾਂ ਨੂੰ ਅਰੈਸਟ ਕੀਤਾ ਫੇਰ ਇਹਨਾਂ ਦੇ 2-3 ਸਾਥੀ ਨੇ ਜਿਨ੍ਹਾਂ ਦਾ ਇਹਨਾਂ ਨੇ ਨਾਮ ਲਿੱਤਾ ਹੈ ਉਹਨਾਂ ਨੂੰ ਵੀ ਸਾਡੀ ਟੀਮ ਅਰੈਸਟ ਕਰਨੀ ਲਗਾਤਾਰ ਲੱਗੀ ਹੋਈ ਹੈ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਕਰ ਲਾਂਗੇ ਉਹਨਾਂ ਦੇ ਮੈਂ ਨਾਮ ਤੁਹਾਨੂੰ ਦੱਸ ਦਿੰਨਾ ਇੱਕ ਹੈਗਾ ਬੋਬੀ ਪੁੱਤਰ ਹਜ਼ਾਰਾ ਸਿੰਘ ਵਾਸੀ ਤਰਨਤਾਰਨ ਦਾ ਇੱਕ ਜੋਰਾ ਸਿੰਘ ਪੁੱਤਰ ਜਗਦੀਸ਼ ਸਿੰਘ ਵਾਸੀ ਕਿਰਤਵਾਲ ਤਰਨਤਾਰਨ ਜ਼ਿਲ੍ਹਾ ਇਹਨਾਂ ਨੂੰ ਇਹ ਦੇ ਨਾਲ ਇਸ ਇਨਸੀਡੈਂਟ ਚ ਸ਼ਾਮਿਲ ਸੀ ਜੋ ਇਹਨਾਂ ਦੇ ਅਕੋਰਡਿੰਗ ਐਂਡ ਉਸ ਤੋਂ ਬਾਅਦ ਜਿਹੜੇ ਸਕ੍ਰੈਪਰ ਨੂੰ ਇਹਨਾਂ ਨੇ ਗੱਡੀਆਂ ਵੇਚੀਆਂ ਮਤਲਬ ਮੈਂ ਜਿਵੇਂ ਦੱਸਿਆ ਤੁਹਾਨੂੰ ਇਸ ਸਕ੍ਰੈਪ ਥਰੂ ਆਫ ਦਾ ਸਿਸਟਮ ਚਲਾਉਂਦੇ ਸੀਗੇ ਅਸੀਂ ਉਸ ਸਕ੍ਰੈਪਰ ਨੂੰ ਵੀ ਅਰੈਸਟ ਕੀਤਾ ਉਸ ਸਕ੍ਰੈਪਰ ਹੈਗੇ ਜਸਵਿੰਦਰ ਸਿੰਘ ਪੁੱਤਰ ਕਿਰਪਾਲ ਸਿੰਘ ਇਹ ਥਾਣਾ ਫਤਿਹਗੜ ਪਿੰਤੂਰ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਇੱਕ ਅਜੀਤ ਤਨੇਜਾ ਪੁੱਤਰ ਹਿੰਦ ਹਿੰਦਰਾ ਤਨੇਜਾ ਇਹ ਵਾਸੀ ਮੋਗਾ ਇਹ ਜਿਹੜੇ ਹੈਗੇ ਇਹ ਦੋਵੇਂ ਉਹ ਸਕ੍ਰੈਪਰ ਸੀ ਜਿੰਨਾ ਥਰੂ ਇਹ ਗੱਡੀ ਜਿਵੇਂ ਸੇਲ ਕਰਦੇ ਸੀ ਕੱਟ ਕੇ ਉਹਨੂੰ ਛੁਰਦ-ਛੁਰਦ ਕਰਦੇ ਸੀਗੇ ਫਿਲਹਾਲ ਇਸ ਜੋ ਰਿਕਵਰੀ ਹੋਈ ਹੈ ਸਾਨੂੰ ਮੁਕਦਮੇ ਚ ਇੱਕ ਸਕੋਡਾ ਗੱਡੀ ਜੋ ਇਹ ਰੀਸੈਂਟਲੀ ਇਹਨਾਂ ਨੇ ਸਟੈਚ ਕੀਤੀ ਸੀਗੀ ਇਹਨਾਂ ਤੋਂ ਚਾਰ ਮੋਟਰਸਾਈਕਲ ਕੁੱਲ ਇਹਨਾਂ ਤੋਂ ਸਾਨੂੰ ਰਿਕਵਰ ਹੋ ਚੁੱਕੇ ਨੇ ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਅੱਗੇ ਹੋਰ ਰਿਕਵਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰ ਮੀਨਸ ਸਨੇਚਰ ਕਿੰਨੇ ਫੜੇ ਗਏ ਨੇ ਤੇ ਜਿਹੜੇ ਉਹਨਾਂ ਦੇ ਅੱਗੇ ਸੀਗੇ ਸਕ੍ਰੈਪ ਵਾਲਾ ਜਾਂ ਹੋਰ ਕਿਹੜੇ ਸੀ ਇਸ ਟਾਈਮ ਤੱਕ ਦੋ ਸਨੇਚਰ ਫੜੇ ਗਏ ਨੇ ਦੋ ਸਕ੍ਰੈਪ ਵਾਲੇ ਅੱਗੇ ਜਿਹੜੇ ਗੱਡੀਆਂ ਨੂੰ ਸੇਲ ਇਹਨਾਂ ਦੇ ਹੈਲਪ ਕਰਦੇ ਸੀਗੇ ਹਾਂਜੀ ਸਰ ਇਹੋ ਗੱਲ ਦਾ ਤਾਂ ਮੈਨੂੰ ਨਹੀਂ ਹੁੰਦਾ ਕਿੰਨੀ ਵਾਰ ਦਾ ਕਾਰ ਚੋਰੀ ਨਹੀਂ ਕਾਰ ਚੋਰੀ ਇਹਨਾਂ ਨੇ ਸਾਡੇ ਕੋਲ ਤਿੰਨ ਚਾਰ ਵਾਰ ਦਾਤਾ ਮੰਨੀ ਹੈ ਵੀ ਅਸੀਂ ਕੀਤੀਆਂ ਇੱਕ ਤਾਂ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਸਪੌਡਾ ਗੱਡੀ ਜਿਹੜੀ ਹੈਗੀ ਰਿਕਵਰ ਕੀਤੀ ਹੈ ਆਈ 20 ਜਿਹੜੀ ਆਪਣੀ ਇੱਥੋਂ ਸਨੇਚ ਹੋਈ ਸੀ ਲੁਧਿਆਣੇੋਂ ਕਹਿੰਦੇ ਵੀ ਅਸੀਂ ਖੁੱਡ-ਖੁੱਡ ਕਰਤੀ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਇੱਕ ਵਾਰ ਦਾਤ ਹੋਰ ਮੰਨਦੇ ਆ ਇਹ ਇਹਨਾਂ ਨੇ ਗੱਡੀ ਸਨੇਚਿੰਗ ਦੀ ਤਾਂ ਫਿਰ ਅਸੀਂ ਸਾਰੇ ਇਹੀ ਟਰਾਈ ਕਰ ਰਹੇ ਆ ਵੀ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ ਉਹ ਵੀ ਹੋ ਗਈਆਂ ਮਤਲਬ ਇਹਨਾਂ ਨੇ ਖੁੱਡ-ਬੁੱਡ ਵੀ ਕਰਤੀਆਂ ਉਹਨਾਂ ਦੇ ਕੋਈ ਪਾਰਟ ਜੇ ਸਾਨੂੰ ਰਿਕਵਰ ਹੋਣ ਤਾਂ ਸਾਰਾ ਮਤਲਬ ਅਸੀਂ ਉਹ ਪੂਰੀ ਚੇਨ ਨੂੰ ਟਰਾਈ ਕਰ ਰਹੇ ਆ ਵੀ ਜਿਹੜੀ ਬੀਟਿੰਗ ਹੋਈ ਹੈ ਉਹਦੇ ਤੋਂ ਕੋਈ ਹਰਦਾਨੀ ਇਨਕਲਾਬ ਕਿੰਧਰ ਵੀ ਵਾਰਦਾਤਾਂ ਨੂੰ ਜਾਂਦਾ ਜਿਵੇਂ ਇਹਨਾਂ ਇਹਨਾਂ ਦੇ ਜੋ ਕੁਐਸਚਨਿੰਗ ਤੋਂ ਬਾਅਦ ਆਇਆ ਹੈ ਕਿ ਇਹ ਜਿਵੇਂ ਲੋਕਲ ਜਿਵੇਂ ਉੱਥੇ ਮੋਗਾ ਫਰੋਈਪੁਰ ਏਰੀਆ ਦੇ ਵਿੱਚ ਇੱਕ ਤੋਂ ਚੋਰੀ ਦੀ ਵਾਰਦਾਤਾਂ ਨੂੰ ਅਸੀਂ ਅੰਜਾਮ ਦਿੱਤਾ ਇਹਨਾਂ ਦੇ ਕਹਿੰਦੇ ਇਸੇ ਅਕੋਰਡਿੰਗ ਅਸੀਂ ਉਹਨਾਂ ਦੀ ਪੁਲਿਸ ਨੂੰ ਵੀ ਇਨਫਾਰਮ ਕੀਤਾ ਵੀ ਜੇ ਤੁਹਾਡੇ ਕੋਈ ਅਸਾਂ ਦੇ ਇਨਸੀਡੈਂਟ ਹੋਏ ਹੈ ਤਾਂ ਅਕੋਰਡਿੰਗਲੀ ਉਹ ਇੱਥੇ ਸਾਨੂੰ ਦੱਸੇ ਜਾਣ ਫਿਰ ਆਪਾਂ ਮਤਲਬ ਇੱਕ ਨਾ ਸਾਰਾ ਜਿਹੜਾ ਇੰਟਰ ਡਿਸਟ੍ਰਿਕਟ ਦਾ ਜਿਹੜਾ ਹੈਗਾ ਸਾਰਾ ਇਨਸੀਡੈਂਟਸ ਉਹ ਆਪਾਂ ਕਲੀਅਰ ਕਰ ਸਕੀ ਵੀ ਇਹ ਕਿਹੜੀ ਕਿਹੜੀ ਸ਼ਾਮਲ ਸੀ ਜਵਾਬ ਦਾ ਉਹ ਕਿ ਇੱਥੇ ਬਾਤਾਂ ਸਾਨੂੰ ਮਤਲਬ ਜੋ ਗੱਡੀਆਂ ਇੱਥੋਂ ਹੋ ਗਏ ਉਸ ਦਿਨ ਮੈਂ ਦੱਸਣਾ ਚਾਹੁੰਦਾ ਉਸ ਦਿਨ ਕੀ ਹੋਇਆ ਮੈਂ ਤੁਹਾਨੂੰ ਉਹੀ ਇਹਨਾਂ ਦਾ ਮੋਡਸ ਆਪਰੇਂਡੀ ਉਸ ਦਿਨ ਇਹ ਚਾਰੋਂ ਬੰਦੇ ਆਪਣੇ ਪਿੰਡਾਂ ਤੋਂ ਪਹਿਲਾਂ ਮੋਗਾ ਆਏ ਬੱਸ ਤੇ ਫਿਰ ਮੋਗੇ ਤੋਂ ਇਹ ਬੱਸ ਲੈ ਕੇ ਲੁਧਿਆਣੇ ਆਏ ਲੁਧਿਆਣੇ ਬੱਸ ਅੱਡੇ ਤੇ ਉਤਰੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਇਹ ਗੱਡੀ ਉਹ ਉੱਥੋਂ ਹੀ ਭਜਾ ਕੇ ਲੈ ਗਈ ਵਾਪਸ ਤੁਸੀਂ ਗੈਂਗ ਨਾਲ ਤਾਲੁਕ ਰੱਖਦੇ ਗੈਂਗ ਗੈਂਗ ਐਸ ਐਚ ਜਿਵੇਂ ਕੋਈ ਮੈਂ ਗੈਂਗਸਟਰ ਵਾਲੀ ਗੱਲ ਨਹੀਂ ਕਹੂੰਗਾ ਬਟ ਹਾਂਜੀ ਜਿਵੇਂ ਆਪਣਾ ਇੱਕ ਗਰੁੱਪ ਜਾਂ ਬਣਾਇਆ ਹੋਇਆ ਹੈ ਟਾਈਪ ਮਤਲਬ ਆਪ ਦੀ 4-5 ਇਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਤਾਂ ਉਸ ਟਾਈਪ ਦਾ ਸੀ ਗੱਲ ਕਹੀ ਗਈ ਸੀ ਵੀ ਅਸਲਾ ਇਨਾ ਕੋਲੇ ਉਤਰਵੇਂ ਉਹ ਲੈਜੀ ਨੇ ਅਸਲੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਅਸਲਾ ਹਲੇ ਤੱਕ ਫਿਲਹਾਲ ਸਾਨੂੰ ਅਸਲੇ ਦੀ ਕੋਈ ਗੱਲ ਵੈਰੀਫਾਈ ਨਹੀਂ ਹੋਈ ਅਸੀਂ ਡਿਟੇਲ ਚ ਉਸ ਦਿਨ ਵੀ ਅਸਲੇ ਵਾਲੀ ਗਾਈ ਕੋਈ ਗੱਲ ਤਾਂ ਸਾਹਮਣੇ ਨਹੀਂ ਆਈ ਸੀਗੀ ਅਸਲੇ ਦਾ ਇਹਨਾਂ ਦਾ ਬਸ ਉਹੀ ਸੀਗਾ ਵੀ ਉਹ ਗੱਡੀ ਚ ਬਹਿ ਕੇ ਜਿਵੇਂ ਉਹਨਾਂ ਨੇ ਮਤਲਬ ਭਜਾ ਲਿਆ ਵੀ ਬੰਦਾ ਉਤਰੇ ਉਸ ਸੀਜ਼ਨ ਨਾਲ ਫਾਇਦਾ ਚੱਕ ਰਿਹਾ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਮੈਂ ਇਹ ਵੀ ਸਾਡਾ ਸਮਾਰਟ ਸਿਟੀ ਕੈਮਰਾਸ ਲੱਗੇ ਹੋਏ ਹਨ ਹਾਂਜੀ ਇੰਨਾ ਲੰਬਾ ਸਮਾਂ ਲੱਗਿਆ ਗੱਡੀ ਤਾਂ ਹੱਥ ਲੱਗੀ ਨਹੀਂ ਮਤਲਬ ਉਹਦੇ 'ਚ ਕੋਈ ਥਰੂ ਨਹੀਂ ਮੜਿਆ ਹੈਗਾ ਜਾਂ ਨਹੀਂ ਗੱਡੀ ਹੱਥ ਨਹੀਂ ਲੱਗੀ ਮਤਲਬ ਸਰ ਉਹ ਜਿਹੜੀ ਗੱਡੀ ਜਿਹੜੀ ਗੱਡੀ ਹੋਏ ਦੇਖੋ ਮੈਂ ਤੁਹਾਨੂੰ ਜਿਵੇਂ ਕਿਹਾ ਇਹਨਾਂ ਬੰਦੇ ਨੂੰ ਟ੍ਰੇਸ ਕੀਤਾ ਗਿਆ ਉਹ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨਾਲ ਹੀ ਕੀਤਾ ਗਿਆ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਸੀਗੇ ਸਾਡੀ ਟੀਮਾਂ ਲਗਾਤਾਰ ਉੱਥੇ ਜਾ ਕੇ ਅਸੀਂ ਕੈਮਰਾਸ ਥਰੂ ਇੱਕ ਲਿੰਕ ਬਣਾਇਆ ਸਾਰਾ ਫਿਰ ਉੱਥੇ ਜਾ ਕੇ ਦੇਖੋ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਨੀ ਪੈਂਦੀ ਇੱਕ ਲੈਵਲ ਤੋਂ ਬਾਅਦ ਜਿਹੜੇ ਫਿਰੋਜ਼ਪੁਰ ਜਿਵੇਂ ਦੇ ਸੀਗੇ ਰਿਵਾਸੀ ਸੀਗੇ ਔਰ ਉਦੋਂ ਗੱਡੀ ਰਿਕਵਰ ਨਾ ਹੋਉਂਦਾ ਤੁਹਾਨੂੰ ਦੱਸਿਆ ਮੈਂ ਗੱਡੀ ਇਹਨਾਂ ਨੇ ਜਿਵੇਂ ਕਵਚਨਿੰਗ ਚ ਦੱਸਿਆ ਵੀ ਖੁਰਦ-ਬੁਰਦ ਕੀਤੀ ਹੈ ਗੱਡੀ ਦੇ ਜਿਹੜੇ ਪਾਰਟਸ ਐ ਅਸੀਂ ਉਹ ਟਰਾਈ ਕਰ ਰਹੇ ਹਾਂ ਵੀ ਜਿੰਨਾ ਹੱਦ ਤੱਕ ਸਾਨੂੰ ਰਿਕਵਰ ਹੋ ਸਕੇ ਅਸੀਂ ਕਰ ਲਈਏ ਮੈਂ ਕਿੱਥੋਂ ਪੜੇ ਕਿੱਥੋਂ ਗਏ ਨਹੀਂ ਹੁਣ ਇਹ ਕਿਹੜੀ ਜਗ੍ਹਾ ਤੋਂ ਪੜੇ ਗਏ ਲੁਧਿਆਣੇ ਤੋਂ ਜਾਂ ਉੱਥੋਂ ਹੀ ਜਾ ਕੇ ਪੜੇ ਗਏ ਇਹਦਾ ਕਿ ਮੇਨ ਚੋਰ ਹੀ ਤੋਂ ਇਦਾਂ ਵੀ ਕੈਪਚਰ ਕੀਤੇ ਆ ਇੱਥੇ ਪੜੇ ਆ ਜਿਹੜਾ ਦ ਉਹ ਮਾਗੂ ਮੌਕੇ ਤੱਕੜੇ ਸਰ ਇਹ ਕੰਮ ਜਿਹੜੀ ਕਿੰਨੇ ਬੰਦੇ ਦਾ ਰੂਪਾ ਟੋਟਲ ਇਹ ਹੁਣ ਤੱਕ ਦੇਖੋ ਜੀ ਮੈਂ ਦੱਸਿਆ ਤੁਹਾਨੂੰ ਦੋ ਦੋਸ਼ੀ ਸਨੇਚਿੰਗ ਵਾਲੇ ਅਸੀਂ ਕਾਬੂ ਕਰ ਲਏ ਦੋਨੋਂ ਅਸੀਂ ਨਾਮਿਨੇਟ ਕੀਤਾ ਹਲੇ ਉਹਨਾਂ ਨੂੰ ਅਰੈਸਟ ਕਰਨ ਲਈ ਸਾਡੀ ਟੀਮ ਲੱਗੀ ਹੋਈ ਹੈ ਜਿਹੜੇ ਸਕ੍ਰੈਪ ਵਾਲੇ ਨੇ ਉਹ ਦੋ ਅਰੈਸਟਡ ਨੇ ਇੱਕ ਨਾਮਿਨੇਟਡ ਇਹ ਨਸ਼ੇ ਦੇ ਆਦੀ ਜੋ ਲੱਗ ਰਿਹਾ ਵੀ ਹਾਂਜੀ ਥੋੜਾ ਬਹੁਤ ਨਸ਼ਾ ਵੀ ਕਰਦੇ ਹੀ ਹੈ ਔਰ ਮਤਲਬ ਹਲੇ ਤੱਕ ਨਸ਼ਾ ਵੇਚਣ ਵਾਲੀ ਕੋਈ ਗੱਲ ਨਹੀਂ ਸਾਹਮਣੇ ਪਰ ਨਸ਼ੇ ਦੇ ਆਦੀ ਹੈ ਕੋਈ